ਸਤਿ ਸ੍ਰੀ ਅਕਾਲ ਵੀ ਮਨੀਲਾ ਵਾਲੇ ਵੀਰਾਂ ਨੂੰ, ਰੱਬ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਤੇ ਰਾਤ ਚੁਗਣੀ ਤਰੱਕੀ ਬਖਸ਼ੇ ਸਾਰੇ ਵੀਰਾਂ ਨੂੰ ਜੋ ਪਰਦੇਸਾਂ ਵਿੱਚ ਆ ਕੇ ਮਿਹਨਤ ਕਰ ਰਹੇ ਨੇ। ਤੇ ਕੁਝ ਚਾਰ ਕੁ ਲਾਈਨਾਂ ਰੂਬਰੂ ਕਰ ਰਹੇ ਹਾਂ ਜੀ। ਪਲੀਜ਼ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਜੀ। ਹੋ ਪੈਰ ਪੈਰ ਤੇ ਖਤਰਾ ਧੜਕਦਾ ਰਹਿੰਦਾ ਸੀਨਾ ਨੀ, ਕਦੋਂ ਕੰਨ ਤੇ ਪਿਸਟਲ ਲਾ ਲੇ ਲੰਡੂ ਜਾਂ ਫਲਪੀਨਾ ਨੀ। ਉਹ ਪੈਂਦੇ ਸੱਪ ਦੀ ਸਿਰੀ ਤੋਂ ਨੋਟ ਚੱਕਣੇ, ਪੈਂਦੇ ਸੁਰਤ ਟਿਕਾਣੇ ਵਿੱਚ ਰੱਖਣੇ, ਮਾਰ ਜੇ ਦਿਲ ਦਾ ਭੇਤੀ ਨੀ। ਜੱਟ ਪੀਸੋ ਇਕੱਠੇ ਕਰਦਾ ਪਿੰਡ ਛੱਡ ਕੇ ਖੇਤੀ ਨੀ, ਜੱਟ ਪੀਸੋ ਇਕੱਠੇ ਕਰਦਾ ਪਿੰਡ ਛੱਡ ਕੇ ਖੇਤੀ ਨੀ। ਹੋ ਗਾਹਕ ਜਾਨ ਵੀ ਸੂਲੀ ਉੱਤੇ ਉਦੋਂ ਟੰਗਦੀ ਏ, ਜਦੋਂ ਖੜ ਮਰਕਾਡੋ ਅੰਦਰ ਐਮਰਜੈਂਸੀ ਮੰਗਦੀ ਏ, ਜਦੋਂ ਖੜ ਮਰਕਾਡੋ ਅੰਦਰ ਐਮਰਜੈਂਸੀ ਮੰਗਦੀ ਏ। ਰਿਸ਼ਤਾ ਵੱਡਾ ਸੀਗਾ, ਮੈਂ ਵੀ ਸੀਗਾ ਫਸਿਆ, ਥੱਲੇ ਮੂੰਹ ਕਰ ਮੀਨਾ ਜਿਹਾ ਹੱਸਿਆ। ਰਿਸ਼ਤਾ ਵੱਡਾ ਸੀਗਾ, ਮੈਂ ਵੀ ਸੀਗਾ ਫਸਿਆ, ਦੇਣ ਲੱਗਾ ਮੀਨਾ ਥੂ ਥੂ ਹੱਸਿਆ। ਦਿੰਦੇ ਸੋਰੇ ਸੀ ਨੀ, ਜੱਟ ਪੀਸੋ ਇਕੱਠੇ ਕਰਦਾ ਪਿੰਡ ਛੱਡ ਕੇ ਖੇਤੀ ਨੀ। ਫੀਸ ਬਾਪੂ ਨੂੰ ਪਾਉਣੀ ਐ ਡਾਕਟਰ ਦੀ, ਉਤੋਂ ਕਿਸ਼ਤ ਆ ਗਈ ਮੋਟਰ ਦੀ। ਨਵੀਂ ਥੱਦੀ ਤੋਂ ਲੱਥਦੀ ਚੇ।